ਕਹੇ ਅਨੰਤਾ ਪਤਿਤ ਪਾਵਨ ਨਾਮ ਕੈ ਤਰਾਓ, ਬੂਝੋ ਨਾਇਕ ਆਦਿ ਅੰਤਰਜਾਮੀ, ਪ੍ਰਭ ਤੇ ਜਨ ਜਾਨੀ, ਜਨ ਤੇ ਸੁਆਮੀ ਸ਼੍ਰੀ ਰਾਧੇ ਮੁਖ ਵਿਚਾਰ ਦੇਹੁ ਰਵਿਦਾਸ ਮੰਗਲ ਸਮਝਾਵੇ ਕੋ। ਜਪੋ ਜੀ।
ਸਤਨਾਮ, ਸਤਨਾਮ।
ਹਰ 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 ਹਰੇ, ਹਰ ਸਿਮਰਤ ਜਨ ਕੈ ਨਿਸਤਰ ਤਰੇ, ਹਰ ਕੇ ਨਾਮ ਕੀ ਉਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਖ ਨਾਮਦੇਉ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਹ ਸੰਸਾਰ ਨਰਕ ਨਹੀਂ ਜਾਤਾ। ਜਪੋ ਜੀ।
ਸਤਨਾਮ, ਸਤਨਾਮ।
ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮਧੇਨਵਾ ਜਾ ਕੇ, ਚਾਰ ਪਦਾਰਥ ਅਸ਼ਟ ਦਸਾ ਸਿਧ ਨਵ ਨਿਧ ਸਭ ਤਾ ਕੇ। ਹਰ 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 ਨਾ ਜਪੇ ਰਸਨਾ ਅਵਰ ਸਭ ਤਿਆਗ, ਬਚਨ ਰਚਨਾ ਨਾਨਾ ਗਿਆਨ ਪੁਰਾਨ ਵੇਦ ਵਿਦ, 34 ਅੱਖਰ ਮਾਹੀ ਵਿਆਸ ਵਿਚਾਰ, ਕੇਹੋ ਪ੍ਰਮਾਣ ਰਾਮ ਨਾਮ ਸਰਨਾਹੀ। ਸਹਿਜ ਸਮਾਧ ਉਪਾਦ ਰਹਿਤ ਗੁਣ ਵੱਡੇ ਭਾਗ ਲਿਵ ਲਾਗੀ, ਕਹਿ ਰਵਿਦਾਸ ਪ੍ਰਕਾਸ਼ ਜਨ ਭਾਗੀ। ਜਪੋ ਜੀ।
ਸਤਨਾਮ, ਸਤਨਾਮ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਜਾ ਕੀ ਜੋਤ ਜਗ ਕੋ ਲਾਗੈ ਤਾ ਪਤ ਟਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮਦੇਵ ਕਬੀਰ ਤਿਰਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਣੋ ਰੇ ਸੰਤੋ ਹਰ ਭਾਰਤ ਦੇਸ਼ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਕੁਛ ਨਹੀਂ ਪਲ ਖੰਡਰ ਰਾਮ। ਸਗਲ ਕੀ ਸਰਨਾਗਤੀ ਪ੍ਰਭ ਪੂਰਨ ਕਾਮ। ਜੋ ਤੇ ਨਾਹੀ ਪਾਰ। ਕੈ ਰਵਿਦਾਸ ਜੈਸਾ ਗੁਰ ਤੈਸਾ ਮਾਨੀ, ਕਿਆ ਉਪਮਾ ਦੀਜੈ। ਜਪੋ ਜੀ।
ਸਤਨਾਮ।
ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਵਾਲਮੀਕ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਸੈਨ ਜੀ ਮਹਾਰਾਜ, ਸਤਿਗੁਰੂ ਸੱਧਨਾ ਜੀ ਮਹਾਰਾਜ, ਸਤਿਗੁਰੂ ਸ਼੍ਰੀ ਚੰਦਰ ਜੀ ਮਹਾਰਾਜ, ਸਤਿਗੁਰੂ ਰੰਕਾ ਜੀ ਮਹਾਰਾਜ, ਸਤਿਗੁਰੂ ਬੰਕਾ ਜੀ ਮਹਾਰਾਜ, ਸਤਿਗੁਰੂ ਮੀਰਾਬਾਈ ਜੀ ਮਹਾਰਾਜ, ਸੰਤ ਕਬੀਰ ਜੀ ਮਹਾਰਾਜ, ਸਭ ਮਹਾਂਪੁਰਸ਼ੋਂ ਹੁਕਮ ਕਾ ਸਿਮਰਨ ਧਿਆਨ ਧਰ ਜਪੋ ਜੀ। ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੇ ਜਨਮ ਸਥਾਨ ਮੰਦਰ ਜੀ, ਗੋਵਰਧਨਪੁਰ ਵਾਰਾਣਸੀ, ਬੇਗਮਪੁਰ ਹਰਿਦੁਆਰ, ਡੇਰਾ ਸੱਚਾ ਸਮੂਹ ਸੰਤੋਂ ਕੇ ਦਰਸ਼ਨ ਦਾ ਧਿਆਨ ਧਰ ਜਪੋ ਜੀ।
ਸਤਨਾਮ, ਸਤਨਾਮ।
ਧੰਨ ਧੰਨ ਸਤਿਗੁਰੂ ਅਬਚਲਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਕੌਲ ਦੇ ਸ਼੍ਰੀ ਸਵਾਮੀ ਰਾਮਾਨੰਦ ਜੀ ਮਹਾਰਾਜ, ਸਭ ਕੇ ਹਨੂੰਮਾਨ ਜੀ ਦੇ ਚਰਨ ਕਮਲੋਂ ਕਾ ਸਿਮਰਨ ਕਾ ਧਿਆਨ ਧਰ ਜਪੋ ਜੀ।
ਸਤਨਾਮ, ਸਤਨਾਮ।
ਹਮ ਸਰ ਦੀਨ ਦਿਆਲ ਨਾ ਤੁਧ ਸਰ ਅਰਪਤ ਅਰ ਕਿਆ ਕੀਜੈ, ਬਚਨੀ ਤੋਰ ਤੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮੀਆ ਕਾਰਨੇ ਕਾਰਕ ਮਨ ਮੋਹਨ ਬਹੁ ਜਨਮ ਵਿਛੇ ਮਾਧੋ। ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸਲ ਜੀਵੋ ਚਿਤ ਦਰਸ਼ਨ ਦੇਖੇ। ਹੇ ਅਕਾਲ ਪੁਰਖ ਅੰਤਰਜਾਮੀ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀ, ਦੋਨੋਂ ਹੱਥ ਜੋੜ ਕੇ, ਹੇ ਅਕਾਲ ਪੁਰਖ ਅੰਤਰਜਾਮੀ ਜੀ, ਆਪ ਜੀ ਦੀ ਕਿਰਪਾ ਦੇ ਨਾਲ ਜੋ ਮਹਾਰਾਜ ਜੀ ਇਹ ਯਾਤਰੀ ਨਿਵਾਸ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦੀ ਸਰਪ੍ਰਸਤੀ ਵਿੱਚ ਆਈਆਂ ਸੰਗਤਾਂ ਵਾਸਤੇ ਬਣਾਇਆ ਜਾ ਰਿਹਾ ਹੈ।
ਮਹਾਰਾਜ ਜੀ, ਅੱਜ 10 ਕਮਰਿਆਂ ਦੇ ਜੋ ਲੈਂਟਰ ਨੇ ਫਸਟ ਫਲੋਰ ਦੇ, ਉਹ ਪੈਣੇ ਨੇ ਮਹਾਰਾਜ ਜੀ। ਉਹਦੇ ਵਾਸਤੇ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਆਪ ਜੀ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਭੋਗ ਤੁਹਾਰੇ। ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗ ਵਰਤੇ, ਜੋ ਜੀ ਛਕੇ ਆਪਦਾ ਪਵਿੱਤਰ ਨਾਮ, ਸਤਨਾਮ ਸਤਨਾਮ ਜਪੇ। ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਨੇ ਕਿਰਪਾ ਕਰਨੀ, ਜਿਤਨੇ ਵੀ ਸੇਵਾਦਾਰ ਮਹਾਰਾਜ ਜੀ ਲੈਂਟਰ ਦੀਆਂ ਸੇਵਾਵਾਂ ਵਿੱਚ ਲੱਗਣ, ਸਭ ਦੇ ਉੱਪਰ ਕਿਰਪਾ ਰੱਖਣੀ, ਵਧੀਆ ਢੰਗ ਦੇ ਨਾਲ ਸੇਵਾਵਾਂ ਨਿਭਾਉਣ, ਸੱਟ ਚੋਟ ਤੋਂ ਬਚਾਉਣਾ, ਅੰਗ ਸੰਗ ਸਹਾਈ ਹੋਣਾ। ਔਰ ਜੋ ਵੀ ਸੰਗਤਾਂ ਦਰਬਾਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਆਪ ਜੀ ਦੇ ਦਰਬਾਰ ਵਿੱਚ ਆਈਆਂ ਹੋਈਆਂ ਨੇ, ਸੇਵਾ ਵਿੱਚ ਲੱਗੀਆਂ ਹੋਈਆਂ ਨੇ, ਸਭ ਦੀਆਂ ਸੇਵਾਵਾਂ ਦਰ ਪਰਵਾਨ ਕਰਨੀਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਆਪਣੇ ਦਰੋਂ ਘਰੋਂ ਨਾਮਦਾਨ, ਸਤਸੰਗ, ਸਿਮਰਨ ਬਖਸ਼ਿਸ਼ ਕਰਨਾ, ਕਿਰਪਾ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਦੇ ਉੱਪਰ ਆਪਣਾ ਨਿੱਘਾ ਆਸ਼ੀਰਵਾਦ ਬਖਸ਼ਿਸ਼ ਕਰਦੇ ਰਹਿਣਾ। ਇਸ ਵੇਲੇ ਅਰਦਾਸ, ਸੱਚੇ ਪਾਤਸ਼ਾਹ ਜੀ, ਇੱਕ ਵਾਰ ਫਿਰ ਆਪ ਜੀ ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਸੰਤ ਪਿਆਰੇ ਮਿਲਣਾ, ਜਿਨ੍ਹਾਂ ਪਵਿੱਤਰ ਨਾਮ ਚਿਤਾਵੈ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ, ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ ਵਿੱਚ ਹੈ। ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਸਰਵਣਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਕੌਣ ਦੇਵ ਸ਼੍ਰੀ ਸਵਾਮੀ
ਰਾਮਾਨੰਦ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਰਬ
ਭਗਵਾਨ ਕੀ ਜੈ।
ਗੁਰਦੇਵ।
ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਬਹੁਤ ਵੱਡਿਆਂ ਭਾਗਾਂ ਵਾਲਾ ਦਿਨ ਹੈ ਕਿ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਿਰ ਵਿਖੇ ਜੋ ਕਿ 60 ਕਮਰੇ ਬਣ ਰਹੇ ਨੇ, ਉਹਨਾਂ ਦੇ ਵਿੱਚੋਂ 30 ਕਮਰੇ ਤਾਂ ਪਹਿਲੇ ਤਿਆਰ ਹੋਏ ਆ ਤੇ ਅੱਜ ਜੋ 50 ਕਮਰੇ ਆ, 50ਵਾਂ ਕਮਰਾ ਆ, ਕਮਰੇ ਆ, ਉਹਨਾਂ ਦੇ 10 ਕਮਰਿਆਂ ਦੇ ਅੱਜ ਲੈਂਟਰ ਪੈ ਰਹੇ ਆ। ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੱਜ ਅਰਦਾਸ ਹੋਈ ਆ। ਸੋ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਦੇ ਉੱਦਮ ਸਦਕਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਹਜ਼ੂਰ ਪਾਤਸ਼ਾਹ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਜਿਹੜਾ ਕਿ ਬਹੁਤ ਜ਼ੋਰ ਦੇ ਨਾਲ ਇਹ ਕੰਮ ਚੱਲ ਰਿਹਾ ਕਮਰਿਆਂ ਦਾ। ਤਾਂ ਉਮੀਦ ਹੈ ਕਿ ਇਹ 10 ਕਮਰਿਆਂ ਦਾ ਲੈਂਟਰ ਛੇਤੀ ਪੈ ਜਾਏਗਾ। ਅਗਲੇ ਸਾਲ ਤੱਕ ਜਿਹੜੀ ਆ ਬਿਲਡਿੰਗ ਦੋਨੇ ਆ, ਇਹ ਤਕਰੀਬਨ ਤਿਆਰ ਹੋ ਕੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਅੱਗੇ ਆਪਣੇ ਕਰ ਕਮਲਾਂ ਨਾਲ ਸੰਗਤਾਂ ਵਾਸਤੇ ਇਹ ਭੇਟ ਕਰ ਦੇਣਗੇ ਤੇ ਸੰਗਤਾਂ ਆ ਕੇ ਰੁਕਿਆ ਕਰਨਗੀਆਂ। ਇਸ ਕਰਕੇ ਇਹ ਬੜਾ ਜ਼ੋਰ ਨਾਲ ਕੰਮ ਚੱਲ ਰਿਹਾ। ਜੋ ਕੁਝ ਵੀ ਹੈ, ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ ਹੋ ਰਿਹਾ। ਬਹੁਤ ਦੂਰ ਦੁਰੇਡੇ ਤੋਂ ਸੰਗਤਾਂ ਚੱਲ ਕੇ ਆਈਆਂ ਹੋਈਆਂ, ਜਿਹੜੀਆਂ ਰਾਹੋਂ ਤੋਂ ਸੰਗਤ ਆਈ ਆ, ਕਾਫੀ 400-500 ਸੇਵਾਦਾਰ ਆਏ ਆ, ਉਹ ਵੀ ਬਹੁਤ ਜ਼ੋਰ ਦੇ ਨਾਲ ਜਿਹੜੀਆਂ ਕਿ ਤਿਆਰੀਆਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਦਿਹਾੜੇ ਦੇ ਵਿੱਚ ਜੋ ਕਿ ਤਿਆਰੀਆਂ ਹੋ ਰਹੀਆਂ ਨੇ, ਉਹਦੇ ਵਿੱਚ ਡੇਰੇ ਤੋਂ ਵੀ ਸਾਡੇ ਸ਼੍ਰੀਮਾਨ ਵਰਿੰਦਰ ਦਾਸ ਬੱਬੂ ਜੀ, ਉਹ ਵੀ ਇੱਥੇ ਕਈਆਂ ਦਿਨਾਂ ਤੋਂ ਆਏ ਹੋਏ ਨੇ, ਸਿਰਫ ਤਿਆਰੀਆਂ ਵਾਸਤੇ ਪਹੁੰਚੇ ਹੋਏ ਨੇ। ਸ਼੍ਰੀਮਾਨ ਕੇ.ਐਲ. ਸਰੋਆ ਸਾਹਿਬ, ਸਾਡੇ ਮੈਨੇਜਰ ਸਾਹਿਬ ਹਰਗੋਪਾਲ ਜੀ, ਜਿਹੜੇ ਆਤਮਾ ਰਾਮ ਜੀ ਇੱਥੇ ਦੇ ਗ੍ਰੰਥੀ ਸਾਹਿਬਾਨ, ਉਹ ਵੀ ਸਾਰੇ ਮੌਜੂਦ ਨੇ। ਸਾਰੀਆਂ ਸੰਗਤਾਂ ਸੋ ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਖੁਸ਼ੀ ਖੁਸ਼ੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਆਉਂਦੀਆਂ ਰਹਿਣ ਤੇ ਆਸ਼ੀਰਵਾਦਾਂ ਪ੍ਰਾਪਤ ਕਰਦੀਆਂ ਰਹਿਣ। ਜੋ ਸੰਗਤਾਂ ਨੇ ਇਹ ਸ਼ੁਰੂ ਕੀਤੀ ਹੋਈ ਹੈ ਬਿਲਡਿੰਗ, ਉਹ ਅੱਜ ਉਹਨਾਂ ਦਾ 10 ਕਮਰਿਆਂ ਦਾ ਦੁਬਾਰਾ ਲੈਂਟਰ ਪੈ ਰਿਹਾ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੈ ਗੁਰਦੇਵ।
ਕੀ ਜੈ। ਧੰਨ ਗੁਰਦੇਵ।
ਨੀ ਦੁਨੀਆ ਨਾਮ ਲੈਂਦੀ ਰਵਿਦਾਸ ਗੁਰੂ ਰਵਿਦਾਸ ਗੁਰੂ, ਐਵੇਂ ਨੀ ਦੁਨੀਆ ਨਾਮ ਲੈਂਦੀ ਰਵਿਦਾਸ ਗੁਰੂ ਰਵਿਦਾਸ ਗੁਰੂ।